ਇਹ ਤੁਹਾਡੀ ਗਲਤੀ ਦੇ ਨਾਲ ਕਿੰਨੀ ਲੋਕ ਪਰੇਸ਼ਾਨ ਹੋ ਰਹੇ ਨੇ। ਤੁਹਾਡੇ ਸਾਹਮਣੇ ਇੱਕ ਇੱਥੋਂ ਐਂਬੂਲੈਂਸ ਨਿਕਲ ਕੇ ਗਈ ਆ। ਗਲਤੀ ਹੈ, ਦੇਖੋ ਬਜ਼ੁਰਗਾਂ ਨੂੰ ਤੁਹਾਨੂੰ ਵਿੱਚ ਬਹਾ ਕੇ ਚਲੇ ਗਏ ਨਾ। ਇਹ ਬਜ਼ੁਰਗਾਂ ਨੂੰ ਵਿੱਚ ਬਹਾ ਕੇ ਆਪਾਂ ਕਿੰਨੀ ਦੁਨੀਆ ਕਿੰਨੀ ਤੰਗ ਹੋ ਰਹੀ ਹੈ। ਜੁਰਮਾਨਾ ਕਿੰਨਾ? ਇਹ ਲਿਖਿਆ ਉੱਤੇ ਸਾਰਾ ਕੁਝ ਜੀ, ਪੜ੍ਹਿਆ ਉੱਤੇ ਲਿਖੋ।
ਉਹ ਪੜ੍ਹ ਲਓ ਜੀ। ਕਿਸ ਤਰ੍ਹਾਂ ਦੀ ਜਿਹੜੀ ਆ ਚੈਕਿੰਗ ਮੁਹਿੰਮ ਚਲਾਈ ਜਾ ਰਹੀ ਹੈ ਇੱਥੇ?
ਸਰ, ਇਹ PNB ਚੌਂਕ ਤੋਂ ਲੈ ਕੇ ਜੀ ਜੋ ਹੈ ਆਪਣੇ ਬੱਸ ਦੇ ਅੱਡੇ ਤੱਕ ਨੋ ਟੋਲਰੈਂਸ ਰੋਡ ਬਣਾਇਆ ਗਿਆ ਜੀ।
ਜੀ।
ਇਸ ਦੇ ਉੱਤੇ ਕੋਈ ਸਕੂਟਰ, ਮੋਟਰਸਾਈਕਲ, ਕਾਰ ਸੜਕ ਦੇ ਉੱਤੇ ਜਿਹੜੀ ਆਪਾਂ ਨਹੀਂ ਖੜੀ ਹੋਣ ਦਿੰਦੇ। ਇਹ ਪਿੱਛੇ ਲੈ ਜਾਓ, ਸ਼ਾਬਾਸ਼। ਆ ਜਿੰਨੇ ਵੀ ਹੈਗੇ ਆ ਕਾਊਂਟਰ ਜਿਹੜੇ ਰੋਡ ਤੋਂ ਆ, ਇਹ ਜਿਹੜਾ ਹਾਂ ਸੜਕ ਦੇ ਉੱਤੇ ਜਿੰਨੀਆਂ ਵੀ ਰੇਹੜੀਆਂ ਫੜੀਆਂ, ਦੁਕਾਨਾਂ ਫੁੱਟਪਾਥ ਦੇ ਉੱਤੇ ਲਾ ਕੇ ਖੜੇ ਆ, ਅਸੀਂ ਉਹਨਾਂ ਦੇ ਖਿਲਾਫ 144 ਦਾ ਨੋਟਿਸ ਜਾਰੀ ਕਰਦੇ ਹਾਂ ਜੀ। ਇਹ ਫੁੱਟਪਾਥ ਜਿਹੜਾ ਹੈਗਾ ਪੈਦਲ ਚੱਲਣ ਵਾਸਤੇ ਹੈ।
ਜੀ।
ਅਗਰ 144 ਦੇ ਨੋਟਿਸ ਦੇ ਤਹਿਤ ਉਹ ਆਪਣੀ ਕਾਰਵਾਈ ਨਹੀਂ ਠੀਕ ਕਰਦਾ, ਰੋਡ ਤੋਂ ਕੋਈ ਚੀਜ਼ ਨਹੀਂ ਹਟਾਉਂਦਾ, ਆਪਣੇ ਫੁੱਟਪਾਥ ਨੂੰ ਮੱਲ ਕੇ ਰੱਖਦਾ, 188 ਦੇ ਤਹਿਤ ਉਹਦੇ ਖਿਲਾਫ ਪਰਚਾ ਦਰਜ ਕਰਦੇ ਹਾਂ।
Jalandhar ਸ਼ਹਿਰ ਵਿੱਚ ਕਾਨੂੰਨ ਦੀਆਂ ਧੱਜੀਆਂ ਉਡਾਉਣ ਵਾਲਿਆਂ ਅਤੇ ਟ੍ਰੈਫਿਕ ਵਿਵਸਥਾ ਵਿੱਚ ਵਿਘਨ ਪਾਉਣ ਵਾਲਿਆਂ ਤੇ ਸਖਤੀ ਵਰਤਦਿਆਂ Jalandhar ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼ਹਿਰ ਵਿੱਚ ਜਗ੍ਹਾ ਜਗ੍ਹਾ ਪੁਲਿਸ ਸਤਰਕ ਨਜ਼ਰ ਆ ਰਹੀ ਹੈ ਅਤੇ ਸੜਕਾਂ ਤੇ ਅਣਗਹਿਲੀ ਵਰਤਦਿਆਂ ਗਲਤ ਤਰੀਕੇ ਨਾਲ ਵਾਹਨ ਖੜ੍ਹੇ ਕਰਨ ਅਤੇ ਦੁਕਾਨਾਂ ਵਾਲਿਆਂ ਵੱਲੋਂ ਨਾਜਾਇਜ਼ ਤੌਰ ਤੇ ਜਗ੍ਹਾ ਜਗ੍ਹਾ ਸੜਕਾਂ ਤੇ ਕਾਊਂਟਰ ਲਗਾ ਕੇ ਵਿਘਨ ਪਾਉਣ ਵਾਲਿਆਂ ਤੇ ਸਖਤੀ ਵਰਤਦਿਆਂ ਚਲਾਨ ਤੇ ਚਲਾਨ ਕੀਤੇ ਜਾ ਰਹੇ ਹਨ। ਅਜਿਹੀ ਹੀ ਸਖਤੀ ਜੋਤੀ ਚੌਂਕ ਅਤੇ ਆਸ-ਪਾਸ ਦੇ ਬਾਜ਼ਾਰਾਂ ਚੌਂਕਾਂ ਵਿੱਚ ਵੀ ਦੇਖਣ ਨੂੰ ਮਿਲੀ, ਜਿੱਥੇ ਪੁਲਿਸ ਬੇਹੱਦ ਸਤਰਕ ਨਜ਼ਰ ਆਈ। ਦਿਖਾਉਂਦੇ ਹਾਂ ਸਾਰੀ ਵੀਡੀਓ। Jalandhar breeze TV ਤੋਂ ਹਰੀਸ਼ ਭੰਡਾਰੀ ਦੀ ਇਹ ਰਿਪੋਰਟ। ਕਿਸ ਤਰ੍ਹਾਂ ਦੀ ਜਿਹੜੀ ਆ ਚੈਕਿੰਗ ਮੁਹਿੰਮ ਚਲਾਈ ਜਾ ਰਹੀ ਹੈ?
ਸਰ, ਇਹ PNB ਚੌਂਕ ਤੋਂ ਲੈ ਕੇ ਜੀ ਜੋ ਹੈ ਆਪਣੇ ਬੱਸ ਦੇ ਅੱਡੇ ਤੱਕ ਨੋ ਟੋਲਰੈਂਸ ਰੋਡ ਬਣਾਇਆ ਗਿਆ ਜੀ।
ਜੀ।
ਇਸ ਦੇ ਉੱਤੇ ਕੋਈ ਸਕੂਟਰ, ਮੋਟਰਸਾਈਕਲ, ਕਾਰ ਸੜਕ ਦੇ ਉੱਤੇ ਜਿਹੜੀ ਆਪਾਂ ਨਹੀਂ ਖੜੀ ਹੋਣ ਦਿੰਦੇ। ਸੜਕ ਦੇ ਉੱਤੇ ਜਿੰਨੀਆਂ ਵੀ ਰੇਹੜੀਆਂ ਫੜੀਆਂ, ਦੁਕਾਨਾਂ ਫੁੱਟਪਾਥ ਦੇ ਉੱਤੇ ਲਾ ਕੇ ਖੜੇ ਆ, ਅਸੀਂ ਉਹਨਾਂ ਦੇ ਖਿਲਾਫ 144 ਦਾ ਨੋਟਿਸ ਜਾਰੀ ਕਰਦੇ ਹਾਂ ਜੀ।
ਜੀ।
ਅਗਰ 144 ਦੇ ਨੋਟਿਸ ਦੇ ਤਹਿਤ ਉਹ ਆਪਣੀ ਕਾਰਵਾਈ ਨਹੀਂ ਠੀਕ ਕਰਦਾ, ਰੋਡ ਤੋਂ ਕੋਈ ਚੀਜ਼ ਨਹੀਂ ਹਟਾਉਂਦਾ, ਆਪਣੇ ਫੁੱਟਪਾਥ ਨੂੰ ਮੱਲ ਕੇ ਰੱਖਦਾ, 188 ਦੇ ਤਹਿਤ ਉਹਦੇ ਖਿਲਾਫ ਪਰਚਾ ਦਰਜ ਕਰਦੇ ਹਾਂ।
ਜੀ ਸਰ, ਪਿੱਛੇ ਕੋਈ ਜਿਹੜੇ ਬਾਹਰ ਕਬਜ਼ੇ ਕੀਤੇ ਹੋਏ ਲੋਕਾਂ ਨੇ ਕਾਊਂਟਰ ਲਾਏ ਹੋਏ ਹੈ, ਇਹਨਾਂ ਤੇ ਕੀ ਕਾਰਵਾਈ ਕਰ ਰਹੇ?
ਇਹਨਾਂ ਨੇ ਸਾਤੋਂ ਟਾਈਮ ਲਿਆ, ਇਹਨਾਂ ਨੂੰ ਨੋਟਿਸ ਇੱਕ ਮੈਂ ਜਾਰੀ ਕੀਤਾ ਆ ਕੱਲ੍ਹ ਦਾ ਜੀ। ਇਹਨਾਂ ਨੇ ਅੱਜ ਜਿਹੜੇ ਹਟਾ ਕੇ ਪਿੱਛੇ ਲੈ ਕੇ ਜਾ ਰਹੇ ਆ ਜੀ। ਕੁਝ ਸਮਾਂ ਲਿਆ ਵੀ ਸਾਨੂੰ ਕੁਝ ਸਮਾਂ ਹੋਰ ਦੇ ਦਿਓ। ਜਿੰਨੇ ਵੀ ਫੁੱਟਪਾਥ ਦੇ ਉੱਤੇ ਕਾਊਂਟਰ ਐਰਾ ਵਗੈਰਾ ਰੱਖੇ ਆ ਜੀ, ਉਹ ਬਿਲਕੁਲ ਇਹਨਾਂ ਦੇ ਫੁੱਟਪਾਥ ਤੋਂ ਹਟਾ ਦਿੱਤੇ ਗਏ।
ਸਰ, ਪਿੱਛੇ ਉਹਨੇ ਦੇਖਿਆ ਕਿ ਗੱਡੀ ਦਾ ਸਟਿੱਕਰ ਲਾਇਆ ਹੋਗਾ, ਕਿਸ ਤਰ੍ਹਾਂ ਪ੍ਰੋਸੀਜਰ ਹੈਗਾ ਸਾਰਾ ਇਹ? ਔਰ ਗੱਡੀ ਕੀ
ਗੱਡੀ ਦੇ ਸਟਿੱਕਰ ਜੀ, ਉਹਨੇ ਯੈਲੋ ਲਾਈਨ ਤੋਂ ਬਾਹਰ ਗੱਡੀ ਲਾਈ ਹੋਈ ਰੋਡ ਦੇ ਉੱਤੇ। ਤੁਸੀਂ ਦੇਖਿਆ ਵੀ ਹੋਊਗਾ ਕਿ ਇਸੇ ਜਗ੍ਹਾ ਤੋਂ ਇੱਕ ਐਂਬੂਲੈਂਸ ਜਾ ਰਹੀ ਸੀ, ਐਂਬੂਲੈਂਸ ਨੂੰ ਤੰਗੀ ਆਈ ਹੈ ਜੀ।
ਜੀ।
ਉਹ ਇਸ ਕਰਕੇ ਰੋਡ ਦਾ ਬਿਲਕੁਲ ਕਲੀਅਰ ਰਹਿਣਾ ਚਾਹੀਦਾ। ਉਹਦੇ ਵਿੱਚ ਮਰੀਜ਼ ਆ, ਮਰੀਜ਼ ਦੇ ਨਾਲ ਇੱਕ ਇੱਕ ਮਿੰਟ ਕੀਮਤੀ ਹੁੰਦਾ। ਹੋ ਸਕਦਾ ਉਹਦੀ ਸਾਰੀ ਜ਼ਿੰਦਗੀ ਬਚ ਜੇ ਜੀ, ਹੋ ਸਕਦਾ ਉਹਦੇ ਵਿੱਚ ਡਿਲੇ ਹੋ ਗਿਆ ਤਾਂ ਉਹ ਆਪਣੀ ਜ਼ਿੰਦਗੀ ਤੋਂ ਜਾਂਦਾ ਰਹੇ ਜੀ।
ਜੀ।
ਸੋ ਇਸ ਕਰਕੇ ਮਾਨਯੋਗ ਸਾਡੇ CP ਸਾਹਿਬ ਨੇ ਇਸ ਰੋਡ ਨੂੰ ਬਿਲਕੁਲ ਕਲੀਅਰ ਰਹਿਣ ਦਾ ਹੁਕਮ ਦਿੱਤਾ ਗਿਆ ਜੀ।